ਨਵਜੋਤ ਸਿੰਘ ਸਿੱਧੂ ਹੋਏ ਕਾਂਗਰਸ ਵਿੱਚ ਸ਼ਾਮਲ। ਦਿੱਲੀ 'ਚ ਕਾਂਗਰਸ ਉਪ ਪ੍ਰਧਾਨ ਰਾਹੁਲ ਗਾਂਧੀ ਨੇ ਕਾਂਗਰਸ 'ਚ ਸ਼ਮੂਲੀਅਤ ਕਰਵਾਈ। ਅੰਮ੍ਰਿਤਸਰ ਈਸਟ ਤੋਂ ਲੜਨਗੇ ਸਿੱਧੂ ਚੋਣ, ਪੰਜਾਬ ਭਰ ਵਿੱਚ ਕਰਨਗੇ ਸੱਤਰ ਰੈਲੀਆਂ। ਕੱਲ੍ਹ ਨੂੰ ਪਹੁੰਚ ਸਕਦੇ ਨੇ ਅੰਮ੍ਰਿਤਸਰ। ਉੱਨੀ ਜਨਵਰੀ ਨੂੰ ਨਵਜੋਤ ਸਿੰਘ ਸਿੱਧੂ ਅਤੇ ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਬਾਅਦ ਕਰਨਗੇ ਅੰਮ੍ਰਿਤਸਰ ਵਿੱਚ ਰੋਡ ਸ਼ੋਅ।
मेरी सीट से, अमृतसर ईस्ट से नवजोत सिद्धू जी इलेक्शन लड़ेंगे। वो सत्तर रैलियां कर रहे हैं एक सौ सतारह सीटों पे, जो ऊपर से उनका रोस्टर बन के आएगा वहीं पे करेंगे।
ਕਾਂਗਰਸ ਵਿੱਚ ਸ਼ਾਮਲ ਹੋਣ ਬਾਅਦ ਨਵਜੋਤ ਸਿੰਘ ਸਿੱਧੂ ਵਿਰੋਧੀਆਂ ਦੇ ਨਿਸ਼ਾਨੇ ਤੇ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਿੱਧੂ ਨੂੰ ਸੌਦੇਬਾਜ਼ ਕਹਿੰਦਿਆਂ ਬੋਲੇ, ਦਲ ਬਦਲੂਆਂ ਨੂੰ ਪਸੰਦ ਨਹੀਂ ਕਰਦੇ ਪੰਜਾਬ ਦੇ ਲੋਕ।
ਕਦੇ ਸੌਦਾ ਕਰਦਾ ਆਮ ਆਦਮੀ ਨਾਲ, ਕਦੇ ਸੌਦਾ ਕਰਦਾ ਕਾਂਗਰਸ ਨਾਲ। ਇਹ ਸਿਆਸਤ ਕੋਈ ਸੌਦੇਬਾਜ਼ੀ ਦੀ ਤਾਂ ਨਹੀਂ।
ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਮੁਤਾਬਕ ਖਤਮ ਹੋ ਚੁੱਕੀ ਕਾਂਗਰਸ ਨੂੰ ਜਿਉਂਦਾ ਨਹੀਂ ਕਰ ਸਕਣਗੇ ਸਿੱਧੂ।
कैप्टन साहब ने पिछले महीने, डेढ़ महीने, दो महीने में कुछ करी है रैली? कांग्रेस खत्म हो चुकी है। सिद्धू साहब जा रहे हैं, जाएं, उनका मर्जी है, उनकी जहां मर्जी है, उससे कोई फर्क नहीं पड़ने वाला।
ਲੰਬੀ ਤੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਖਿਲਾਫ ਚੋਣ ਲੜਨ ਦੀ ਇੱਛਾ ਜਤਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਸਹੇੜੇ ਵਿਰੋਧੀਆਂ ਦੇ ਤਾਨੇ। ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਕਿਹਾ, ਸੇਫ ਗੇਮ ਦਾ ਪੈਂਤਰਾ ਨਾ ਵਰਤਦਿਆਂ ਪਟਿਆਲਾ ਛੱਡ ਕੇ ਸਿਰਫ ਲੰਬੀ ਦੇ ਮੈਦਾਨ ਤੇ ਆਉਣ ਕੈਪਟਨ।
ਨਾ ਬਾਦਲ ਸਾਹਿਬ ਜਾਵਾਂਗੇ ਅਸੀਂ ਲੰਬੀ, ਨਾ ਮੈਂ ਜਲਾਲਾਬਾਦ ਆਊਂਗਾ, ਬਗੈਰ ਸਾਡੇ ਵਰਕਰ ਹੀ ਹਰਾਉਣਗੇ ਉਹਨਾਂ ਨੂੰ। ਮੈਂ ਕਿਹਾ ਮੁੱਕਰਨਾ ਹੁਣ ਉਹ ਜ਼ਰੂਰ ਆਉਣ ਤੇ ਨਾਲੇ ਪਟਿਆਲੇ ਤੋਂ ਨਾ ਲੜਨ।
ਅਰਵਿੰਦ ਕੇਜਰੀਵਾਲ ਨੇ ਟਵੀਟ ਕਰਕੇ ਕਿਹਾ, ਜੇ ਦੋ ਸੀਟਾਂ ਤੇ ਲੜੋਗੇ ਤਾਂ ਲੋਕ ਕਾਇਰ ਕਹਿਣਗੇ।
अगर वो पटियाले से और लंबी से लड़ेंगे तो लोग कहेंगे कायर आदमी है, डर गया। अगर लड़ना है लंबी से लड़ें, बड़ी अच्छी बात है।
ਪਟਿਆਲਾ ਤੋਂ ਅਕਾਲੀ ਉਮੀਦਵਾਰ ਜਨਰਲ ਜੇ ਜੇ ਸਿੰਘ ਬੋਲੇ, ਪਟਿਆਲਾ 'ਚ ਮੁਕਾਬਲਾ ਸਖਤ ਹੁੰਦਾ ਵੇਖ ਮੈਦਾਨ ਛੱਡ ਭੱਜ ਰਹੇ ਨੇ ਕੈਪਟਨ। ਹਾਈ ਕਮਾਂਡ ਦੀ ਮਨਜ਼ੂਰੀ ਤੋਂ ਬਾਅਦ ਅਠਾਰਾਂ ਜਨਵਰੀ ਨੂੰ ਲੰਬੀ ਤੋਂ ਚੋਣ ਲੜਨ ਲਈ ਨਾਮਜ਼ਦਗੀ ਭਰਨ ਦਾ ਕੈਪਟਨ ਕਰ ਚੁੱਕੇ ਨੇ ਐਲਾਨ।
ਡਰੇ ਨੇ ਤੇ ਤਾਂ ਜਾ ਰਹੇ ਨੇ, ਔਰ ਅਗਰ ਨਹੀਂ ਡਰੇ ਸੀ ਤੇ ਫਿਰ ਦੋ ਕਿਸ਼ਤੀਆਂ 'ਚ ਪੈਰ ਪਾਣਗੇ ਤੇ ਉਹਦਾ ਵੀ ਅੰਜਾਮ ਤੁਸੀਂ ਦੇਖ ਸਕਦੇ।
ਲੁਧਿਆਣਾ ਤੋਂ ਸਾਂਸਦ ਰਵਨੀਤ ਸਿੰਘ ਬਿੱਟੂ ਲੜ ਸਕਦੇ ਨੇ ਜਲਾਲਾਬਾਦ ਤੋਂ ਕਾਂਗਰਸ ਲਈ ਵਿਧਾਨ ਸਭਾ ਚੋਣ, ਰਸਮੀ ਐਲਾਨ ਬਾਕੀ। ਜਲਾਲਾਬਾਦ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਅਤੇ ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਹਨ ਚੋਣ ਮੈਦਾਨ ਵਿੱਚ। ਪੰਜ ਵਨਡੇ ਮੈਚਾਂ ਦੀ ਸੀਰੀਜ਼ ਦੇ ਪਹਿਲੇ ਮੈਚ ਵਿੱਚ ਇੰਗਲੈਂਡ ਨੇ ਭਾਰਤ ਨੂੰ ਦਿੱਤੀ ਤਿੰਨ ਸੌ ਇਕਵੰਜਾ ਦੌੜਾਂ ਦੀ ਚੁਣੌਤੀ। ਪੁਣੇ 'ਚ ਖੇਡਿਆ ਜਾ ਰਿਹਾ ਮੈਚ। ਵਿਰਾਟ ਕੋਹਲੀ ਕਰ ਰਹੇ ਨੇ ਟੀਮ ਦੀ ਕਪਤਾਨੀ। ਭਾਰਤ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਦਾ ਲਿਆ ਸੀ ਫੈਸਲਾ।